ਬਠਿੰਡਾ 'ਚ ਮੁਕਾਬਲਾ ਕਿਹਨਾਂ ਦੇਖ ਰਹੇ ਹੋ ਹਰਸਿਮਰਤ ਦਾ?
ਸੀ ਸੈਕੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਐਤਕੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੁ ਔਖੇ ਹੈ?
ਐਤਕੀ ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ, ਐਤਕੀ ਇਮੋਸ਼ਨਲੀ ਅਟੈਚਡ ਦੇਖਿਆ ਮੈਂ ਲੋਕੀ ਅਕਾਲੀ ਦਲ ਨਾਲ। ਅੱਜ ਅੱਜ ਬਠਿੰਡੇ ਤੋਂ ਬੀਬਾ ਹਰਸਿਮਰਤ ਕੌਰ ਬਾਦਲ ShiromaniAkaliDal ਦੇ ਕੈਂਡੀਡੇਟ ਵਜੋਂ ਕਾਗਜ਼ ਦਾਖਲ ਕਰ ਰਹੇ। ਮੈਨੂੰ ਤਕਰੀਬਨ ਢਾਈ ਮਹੀਨੇ ਹੋ ਗਏ ਯਾਤਰਾ ਕੱਢਦੇ। ਪੰਜਾਬ ਦੇ ਤਕਰੀਬਨ ਮੈਂ ਪਚਾਸੀ ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ। ਇੱਕ, ਲੋਕੀ ਠੱਗੇ ਮਹਿਸੂਸ ਕਰ ਰਹੇ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਨੂੰ ਤੇ ਉਹਨਾਂ ਦੀ ਲੀਡਰਸ਼ਿਪ ਨੂੰ। ਦੂਜੀ ਗੱਲ ਮੈਂ ਦੇਖਿਆ, ਲੋਕੀ ਕੰਸੀਡਰ ਹੀ ਨਹੀਂ ਕਰਦੇ ਆਪਣੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ, ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਤੇ। ਯੂਨੈਨਿਮਸ ਹੈ ਕਿ ਆ ਸ਼ਰਾਬੀ ਹੈ, ਆ ਤਾਂ ਸਾਤੋਂ ਗਲਤੀ ਹੋ ਗਈ, ਹੁਣ ਭਾਣਾ ਮੰਨ ਕੇ ਸਾਨੂੰ ਦੋ ਸਾਲ ਟਪਾਉਣੇ ਪੈਣੇ ਆ। ਤੀਜੀ ਗੱਲ ਜਿਹੜੀ ਦੇਖੀ ਮੈਂ, ਪੰਜਾਬੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ, ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਦੂਜੇ ਸਾਰੇ ਦਿੱਲੀ ਵਾਲੀਆਂ।
ਉਹ ਸਾਇਲੈਂਟ ਯਾਰ।
ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਅਕਾਲੀ ਦਲ ਦੀ ਹੈ ਪੰਜਾਬ ਪ੍ਰਤੀ, ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ। ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ। ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਤਕੀ, ਹਿਸਟੋਰਿਕ ਰਿਜ਼ਲਟ। ਇਕੱਲੇ ਲੜ ਰਹੇ ਆ, ਪਹਿਲੀ ਵਾਰ ਇਕੱਲੇ ਲੜ ਰਹੇ ਆ। ਐਂ ਤੁਸੀਂ ਦੇਖੋ, ਇਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ, ਸਾਰਿਆਂ ਨੂੰ ਇਕੱਠੇ ਲਿਜਾ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ। ਸੋ ਆਹ ਜਿਹੜੀਆਂ ਚੀਜ਼ਾਂ ਹੈ, ਆ ਜਨਰਲ ਮੈਂ ਪਿਛਲੇ ਢਾਈ ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਹੈ। ਤੁਸੀਂ ਦੇਖੋ, ਇੰਨੀ ਗਰਮੀ 'ਚ ਵੀ ਰੋਡ ਸ਼ੋਅ ਵਿੱਚ ਸਕੂਟਰਾਂ ਤੇ, ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ ਹਿੱਸਾ ਲੈ ਰਹੇ। ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ ਢਾਈ ਵਜੇ, ਉੱਥੇ ਰੋਡ ਸ਼ੋਅ ਮੇਰਾ ਸ਼ੋਅ, ਉਹ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ, ਤੁਸੀਂ ਦੇਖੋਗੇ।
ਅੱਛਾ, ਬਠਿੰਡਾ 'ਚ ਮੁਕਾਬਲਾ ਕਿਹਨਾਂ ਦੇਖ ਰਹੇ ਹੋ ਹਰਸਿਮਰਤ ਦਾ?
ਸੀ ਸੈਕੰਡ ਥਰਡ ਤੇ ਤਾਂ ਕਾਫੀ ਦੂਰ ਕੰਮ ਹੈ।
ਕਿੰਨੀ ਤੁਸੀਂ ਐਸਟੀਮੇਟ ਲੀਡ ਮੰਨਦੇ ਹੋ?
ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਪਰਮਾ ਰੱਬ ਮਿਹਰ ਕਰਨ ਡੇਢ ਤੋਂ ਦੋ ਤੋਂ ਦੋ ਦੇ ਨੇੜੇ ਜਾ ਸਕਦਾ, ਦੋ ਲੱਖ।
ਬਾਦਲ ਸਾਹਿਬ, ਐਤਕੀ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੁ ਔਖੇ ਆ?
ਐਤਕੀਂ ਬੜੇ ਸੌਖੇ ਹੈ, ਕਿਉਂਕਿ ਐਤਕੀਂ ਮੈਂ ਗੱਡੀ ਜਾਣਾ ਹੈ, ਆਪਣੇ ਆਪ ਹੱਥ ਕੱਢ ਕੇ ਵੇਵ ਕਰਨਗੇ, ਜਿਹਤੇ ਰੋਕ ਲਿਆ ਫੋਟੋ ਆ ਕੇ ਲੈਣਗੇ। ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ, ਐਤਕੀਂ ਇਮੋਸ਼ਨਲੀ ਅਟੈਚਡ ਦੇਖਿਆ ਮੈਂ ਲੋਕੀ ਅਕਾਲੀ ਦਲ ਨਾਲ।
ਬਾਦਲ ਸਾਹਿਬ, ਇਲੈਕਸ਼ਨ ਤੋਂ ਬਾਅਦ ਸਿਨੈਰੀਓ ਪੰਜਾਬ ਦਾ ਕੀ ਦੇਖਦੇ?
ਜਿਹੜਾ ਪੰਜਾਬ ਦਾ, ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ, ਇੱਕ ਤਾਂ ਮੈਂ ਕਲੀਅਰ ਕੱਟ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਨੀ, ਇੱਕ ਜਿਹੜਾ ਮੈਸੇਜ ਕਲੀਅਰ ਹੈ।
ਉਹ ਕਿੱਥੇ ਜਾਵਾਂ ਯਾਰ?
ਨਾਰਥ ਇੰਡੀਆ 'ਚ ਬਹੁਤ ਸਟੇਟਾਂ ਹੈ ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਸੀ, ਜਿੱਥੇ ਹੰਡਰਡ ਪਰਸੈਂਟ ਰਿਜ਼ਲਟ ਹੈ, ਕਿਤੇ ਅੱਸੀ ਪਰਸੈਂਟ ਰਹਿ ਗਿਆ, ਕਿਤੇ ਸੱਠ ਰਹਿ ਗਿਆ, ਕਿਤੇ ਪੰਜਾਹ ਵੀ ਰਹਿ ਗਿਆ। ਸੋ ਜਿੱਥੇ ਨਾਰਥ ਇੰਡੀਆ, ਜਿੱਥੇ ਉਹਨਾਂ ਦਾ ਗੜ੍ਹ ਸੀ, ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਹੈ ਨਹੀਂ। ਸੋ ਜਿੱਥੇ ਉਹਨਾਂ ਦਾ ਗੜ੍ਹ ਸੀ, ਮਹਾਰਾਸ਼ਟਰ 'ਚ ਕੰਪਲੀਟਲੀ ਕ੍ਰੈਸ਼, ਵਾਈਪਡ ਆਊਟ।
ਭਾਈ।
ਮਹਾਰਾਸ਼ਟਰ ਵੀ, ਬਿਹਾਰ 'ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ। ਉਵੇਂ ਦਿੱਲੀ ਹੈ, ਉਵੇਂ ਹਰਿਆਣਾ ਤੁਹਾਡੇ ਨਾਲ ਗੁਆਂਢ 'ਚ ਹੈ।
ਰਾਜਸਥਾਨ।
ਰਾਜਸਥਾਨ 'ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ, ਅਸੀਂ ਬੈਠੇ ਕਿਤੇ ਗੱਲਾਂ ਕਰ ਰਹੇ ਸੀ, ਉਹ ਕਹਿੰਦਾ ਜੀ, ਉਹ ਆਪ ਮੰਨੀ ਜਾਂਦੇ ਕਿ ਪੰਦਰਾਂ ਹੋਣਗੀਆਂ ਸਾਨੂੰ, ਪੱਚੀ ਚ ਪੰਦਰਾਂ। ਸੋ ਐ ਦਸ ਦਸ ਇੱਕ ਇੱਕ ਸੂਬੇ ਚ ਡਿੱਗਣ ਲੱਗ ਜਾਣ, ਕਿੱਥੇ ਸਰਕਾਰ ਬਣੂਗੀ? ਐਂਡ ਸਭ ਤੋਂ ਵੱਡੀ ਪੈਨਿਕ ਦੀ ਗੱਲ ਹੈ, ਪ੍ਰਧਾਨ ਮੰਤਰੀ ਦੇ ਭਾਸ਼ਣਾਂ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣ ਰਹੀ।
ਸੁਖਬੀਰ ਜੀ, ਸੁਖਬੀਰ ਜੀ, ਬਟ
ਫਿਰ ਕੀ ਸਰ ਕਾਂਗ
ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗੇ ਹੈ ਤੇ ਕਹਿਣ ਲੱਗੇ ਮੰਦਰ ਸੂ- ਸੂਤਰ ਖੋਲ ਲੈਣਗੇ। ਯਾਰ, ਸੱਤਰ ਸਾਲ ਤੱਕ ਖੋ- ਖੋਏ ਨਹੀਂ, ਹੁਣ ਕਿੱਥੇ ਖੋਲ ਲੈਣਗੇ?
ਸਰ, ਫਿਰ ਕਾਂਗਰਸ ਬਣੂਗੀ?
ਸੁਖਬੀਰ ਜੀ,
ਹੈ ਕਾਂਗਰਸ ਨਹੀਂ, ਮੈਂ ਖਾਲੀ ਰੀਜਨਲ ਪਾਰਟੀਆਂ, ਰੀਜਨਲ ਪਾਰਟੀਆਂ।
ਕਾਂਗਰਸ ਦੀ ਸਰਕਾਰ ਫਿਰ?
I'm just talking about Punjab particularly.
ਹਾਂ ਸੀ, ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ।
ਕਿ ਪੰਜਾਬ 'ਚ ਸਿਨੈਰੀਓ ਕੀ ਦੇਖਦੇ?
ਇੱਕ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਗਠਬੰਧਨ ਹੈ। ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਚੰਗਾ, ਉੱਥੇ ਵੀਕ ਕਰਤਾ ਇਹਨਾਂ ਨੇ, ਇਹਦਾ ਵੀਕ ਹੈ ਤੇ ਉਧਰ ਕਾਂਗਰਸ। ਦੂਜੀ ਗੱਲ ਜਿਹੜੀ ਮੈਂ ਦੇਖੀ ਹੈ, ਕਾਂਗਰਸ ਆਮ ਆਦਮੀ ਪਾਰਟੀ ਟੁੱਟੂਗੀ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ। Bhagwant Mann and Amit Shah are one. ਤੁਹਾਡੇ ਸਾਹਮਣੇ ਹੀ ਹੈ, ਐਗਜ਼ਾਮਪਲ ਦੱਸ ਦਿੰਦਾ, ਦੋ ਐਗਜ਼ਾਮਪਲ ਮੇਰੇ ਕੋਲੇ ਹੈ। ਇੱਕ ਵਿਦ ਕੰਸੈਂਟ, ਵਿਦ ਐਗਰੀਮੈਂਟ। ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਅੰਮ੍ਰਿਤ ਪਰਮਪਾਲ ਕੌਰ।
ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ ਹੈ?
ਸਾਰੇ ਬੈਨੀਫਿਟ ਵੀ ਉਹਦੇ
ਇੱਕ ਦਿਨ, ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ
ਨਹੀਂ, ਫਿਰ ਉਹ ਅਸਤੀਫਾ ਉਸ ਉਹ ਅਸਤੀਫਾ ਹੋਇਆ ਨਾ ਜੀ ਐਕਸੈਪਟ।
ਕੀ?
ਉਹਦੇ ਬੈਨੀਫਿਟ ਵੀ ਰੋਕਦੇ ਜੀ ਸਾਰੇ।
ਓ ਯਾਰ, ਮੇਰੀ ਗੱਲ ਸੁਣੋ, ਤੁਸੀਂ ਕੱਲ ਦਾ ਅਖਬਾਰ ਪੜੋ, ਨਿਊਜ਼ ਆਈ ਹੈ ਜਿਹੜੀ ਕਿ ਹੁਣ ਇੱਕਦਮ ਉਹਨਾਂ ਨੂੰ ਵੀਆਰਐਸ ਉਹਨਾਂ ਨੇ ਗਵਰਨਮੈਂਟ ਨੇ ਪਹਿਲੇ ਕੀ ਕਹਿੰਦੇ ਸੀ, ਨਹੀਂ ਅਸੀਂ ਐਕਸੈਪਟ ਕਰਦੇ।
ਨਹੀਂ ਬਾਦਲ ਸਾਹਿਬ, ਅਗਰ ਉਹ ਹੈਂਡ ਇਨ ਗਲਵ ਨੇ ਤਾਂ ਕਾਊਂਟਰ ਕਰਨ ਲਈ ਆਪਾਂ ਕੀ ਸਟ੍ਰੈਟਜੀ, ਅਕਾਲੀ ਦਲ ਨੇ ਕੀ ਸਟ੍ਰੈਟਜੀ?
ਕਲੀਅਰ। ਹਾਂ, ਕਾਊਂਟਰ ਕੋਈ ਨਹੀਂ, ਅਸੀਂ ਤਾਂ ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਆਂ।
ਪੰਜਾਬ ਦੀ ਗੱਲ ਕਰ ਰਹੇ।
ਸੋ ਅਸੀਂ ਤਾਂ ਪੰਜਾਬ ਦੀ ਕਾਊਂਟਰ ਦੀ ਲੋੜ ਹੀ ਨਹੀਂ। Punjabi cross party line are converging towards Akali Dal, ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ, ਤੁਸੀਂ ਦੇਖ ਲਿਆ ਸੱਤ ਸਾਲ ਜਿਹੜੇ ਖਰਾਬ ਕਰਤੇ, ਨਹੀਂ ਤਾਂ ਬਠਿੰਡਾ 'ਚ ਜੋ ਬਣਿਆ ਅਕਾਲੀ ਦਲ ਦੀ ਸਰਕਾਰ 'ਚ ਬਣਿਆ, ਹਰਸਿਮਰਤ ਕੌਰ ਬਾਦਲ ਦੀ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ। ਹੁਣ ਸੱਤ ਸਾਲ ਖਰਾਬ ਹੋ ਗਏ। Why is the feeling Bathinda ਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ, ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ। ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ, ਉਹ ਹੁਣ ਚੇਂਜ ਹੋ ਰਿਹਾ। ਹੁਣ people are committed to the party which looks after them.
Sukhbir ਜੀ, ਇੱਕ ਕਿਹਾ ਸੀਗਾ ਸੁੱਖ ਬਲਾਸ ਦਾ ਜਿਹੜਾ ਕਿ ਮੈਂ ਕਲੱਚ ਤੋਂ ਮੈਂ ਪੈਰ ਚੱਕਾਂਗਾ ਜਦੋਂ ਜੇਸੀਬੀ ਨਾਲ ਉਹਨੂੰ
ਸਰਕਾਰੀ ਸਕੂਲ ਬਣਾਉਣਾ ਜੀ ਉੱਥੇ ਕਹਿੰਦੇ।
ਯਾਰ ਮੈਨੂੰ ਤਾਂ ਕਹਿੰਦਾ ਢਾਈ ਸਾਲ ਆ ਵੀ ਹੋ ਗਏ, ਸਾਡੀ ਏਸੀ ਬੱਸਾਂ ਵੀ ਬੰਦ ਕਰੂਗਾ, ਦੂਜਾ ਹੀ ਕਰੂਗਾ।
ਢਾਈ ਸਾਲ ਹੋ ਗਏ।
ਮੈਂ ਕਿਤੇ ਕਲੱਚ ਤੇ ਪੇਟ ਉਹਦਾ ਨਾ ਚੱਕਿਆ ਜਾਏ ਕਿਤੇ, ਹੈਂ ਕਿ ਆਪ ਹੀ ਰਗੜਿਆ ਜਾਏ, ਲੱਭਣਾ ਨਹੀਂ ਆ।
ਬਾਦਲ ਸਾਹਿਬ, ਮਲੂਕਾ ਸਾਹਿਬ ਤੇ ਕੋਟਫਤਿਹ ਸਾਹਿਬ ਦੋਨੇ ਨਜ਼ਰ ਨਹੀਂ ਆ ਰਹੇ ਕਿਤੇ ਵੀ ਕੰਪੇਨ ਦੇ ਵਿੱਚ।
ਸੁਖਬੀਰ ਜੀ, ਆਫਟਰ।
ਨਾ ਉਹ ਫਰੀਦਕੋਟ ਵਾਲੇ ਪਾਸੇ ਨਜ਼ਰ ਆ ਰਹੇ ਨੇ ਮਲੂਕਾ ਸਾਹਿਬ, ਨਾ ਹੀ ਕੋਟਫਤਿਹ ਸਾਹਿਬ ਇੱਧਰ।
ਸੀ ਗੱਲ ਹੈ ਨਾ, ਸਾਡੇ ਸੁਪਰੀਮ ਲੀਡਰ ਭੂੰਦੜ ਸਾਹਿਬ ਹੈ, ਇਸ ਵਿਚਾਰ ਭੂੰਦੜ ਸਾਹਿਬ ਦੇਣਗੇ, ਪਰ ਮੈਂ ਤੈਨੂੰ ਇਹ ਕਰਦਾ, ਉਹਨਾਂ ਨੂੰ ਪੁੱਛੋ।
ਸਰ।